ਹੈਲੋ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਭਾਈ।
ਵੀਰ ਜੀ, ਡਾਕਟਰ Pargat singh Lopoke ਤੋਂ ਬੋਲਦਾ।
ਹਾਂਜੀ ਹਾਂਜੀ।
ਵੀਰ ਜੀ, ਕਿ ਨਾ ਮੇਰੇ ਕੋਲ ਪੇਸ਼ੈਂਟ ਆਇਆ ਏ।
ਹਾਂਜੀ।
ਇਹਨਾਂ ਨੂੰ ਵੀ ਨਾ ਸੇਮ ਪ੍ਰੋਬਲਮ ਆ।
ਅੱਛਾ ਜੀ।
ਤੇ ਇਹ ਸੁਣ ਰਹੇ ਤੁਹਾਡੀ ਗੱਲ, ਤੁਸੀਂ ਦੱਸੋ ਕੀ ਪ੍ਰੋਬਲਮ ਸੀ ਤੇ ਹੁਣ ਤੁਹਾਡਾ ਕੀ ਹਾਲ ਆ?
ਟਾਈਮਿੰਗ ਦੀ ਪ੍ਰੋਬਲਮ ਹੀ ਨਹੀਂ।
ਇੱਕ ਟਾਈਮਿੰਗ ਦੀ ਪ੍ਰੋਬਲਮ ਸੀ।
ਹਾਂਜੀ, ਤੇ ਢਿੱਲੇਪਨ ਦੀ।
ਢਿੱਲੇਪਨ ਦੀ ਪ੍ਰੋਬਲਮ ਸੀ।
ਹਾਂਜੀ ਹਾਂਜੀ।
ਤੇ ਹੁਣ ਤੁਹਾਡਾ ਕੀ ਹਾਲ ਆ?
ਹੁਣ ਬਹੁਤ ਵਧੀਆ ਹੋ ਗਿਆ, ਤੁਹਾਨੂੰ ਦੱਸਿਆ ਤਾਂ ਹੈਗਾ, ਬਹੁਤ ਵਧੀਆ ਹੋ ਗਿਆ।
ਹਾਂ, ਬਹੁਤ ਵਧੀਆ ਹੋ ਗਿਆ ਹੁਣ।
ਹਾਂਜੀ ਹਾਂਜੀ।
ਚਲੋ ਮੈਨੂੰ ਤਾਂ ਪਤਾ ਹੀ ਸੀ, ਤੁਸੀਂ ਦੱਸ ਕੇ ਗਏ ਸੀ, ਪਰ ਆ ਵੀਰ ਮੇਰੇ ਕੋਲ ਆਇਆ ਨਾ, ਇਹਨੂੰ ਵੀ ਇਹੋ ਹੀ ਪ੍ਰੋਬਲਮ ਆ।
ਹਾਂਜੀ। ਨਹੀਂ ਨਹੀਂ, ਮੈਨੂੰ ਤਾਂ ਬਹੁਤ ਜ਼ਿਆਦਾ, ਤੁਹਾਨੂੰ ਦੱਸਿਆ ਤਾਂ ਹੈਗਾ, ਬਹੁਤ ਜ਼ਿਆਦਾ ਪ੍ਰੋਬਲਮ ਆ। ਅਸੀਂ ਤੇ ਥੋੜੇ ਟਾਈਮ ਦੇ ਵਿੱਚ ਹੀ ਫਰਕ ਪੈ ਗਿਆ ਤੇ ਜੋ ਕੋਈ ਦਵਾਈ ਤੁਹਾਡੇ ਕੋਲ ਲਈ ਹੈ ਤੇ ਤੀਜੀ ਵਾਰ 'ਚ ਪੂਰਾ ਫਰਕ ਪੈ ਗਿਆ ਢਿੱਲੇਪਨ ਦਾ।
ਹਾਂ। ਅੱਛਾ, ਗੱਡੀ ਚਲਾ ਰਹੇ ਹੋ? ਗੱਡੀ ਚਲਾ ਖਿਲਾਰ ਕੇ ਨਹੀਂ ਤੇ ਬੰਦ ਖਿਲਾਰ ਕੇ ਗੱਲ ਕਰ ਲਓ।
ਨਹੀਂ ਨਹੀਂ, ਮੈਂ ਸਾਈਡ ਤੇ ਗੱਡੀ ਵੀ ਲਾਗੇ, ਗੱਡੀ ਲਾਗੇ ਖਲੋਤਾ।
ਅੱਛਾ ਅੱਛਾ ਅੱਛਾ।
ਹਾਂਜੀ ਹਾਂਜੀ।
ਅੱਛਾ, ਹੁਣ ਕਾਫੀ ਵਧੀਆ ਆ?
ਹਾਂਜੀ, ਬਹੁਤ ਵਧੀਆ ਹੋ ਗਿਆ, ਤੁਹਾਨੂੰ ਦੱਸਿਆ ਤਾਂ ਹੈ ਸਵੇਰੇ ਕਹਿ ਗਿਆ ਤੁਹਾਨੂੰ, ਬਹੁਤ ਵਧੀਆ ਹੋ ਗਿਆ।
ਬਹੁਤ ਵਧੀਆ ਹੋ ਗਿਆ।
ਹਾਂਜੀ ਹਾਂਜੀ। ਢਿੱਲੇਪਨ ਦੀ ਜ਼ਿਆਦਾ ਪ੍ਰੋਬਲਮ ਹੀ, ਉਹ ਤਾਂ ਮੈਨੂੰ 2 ਹਫ਼ਤੇ ਦੇ ਵਿੱਚ ਸਹੀ ਹੋ ਗਿਆ ਸਾਰਾ ਕੁਝ ਜੀ।
ਢਿੱਲੇਪਨ ਦਾ 15 ਦਿਨਾਂ ਚ, 2 ਹਫ਼ਤਿਆਂ ਚ ਫਰਕ ਪੈ ਗਿਆ।
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਵੀਰ ਪੁੱਛਣਾ ਹੋਰ ਕੁਛ ਹੈਂ?
ਠੀਕ ਹੈ, ਕੋਈ ਗੱਲ ਨਹੀਂ।
ਠੀਕ ਹੈ, ਆ ਸੁਣ ਲਈ ਵੀਰ ਨੇ ਤੁਹਾਡੀ ਗੱਲ।
ਚਲ ਠੀਕ, ਠੀਕ ਹੈ, ਠੀਕ ਹੈ ਜੀ।
ਮੈਂ ਬਸ ਇਹਨੂੰ ਹੀ ਸੁਣਾਉਣਾ ਸੀ।
ਨਹੀਂ, ਕੋਈ ਨੀ, ਕੋਈ ਨੀ, ਸਹੀ ਨੂੰ ਸਹੀ ਕਵਾਂਗੇ, ਜਦੋਂ ਫਰਕ ਪੈ ਗਿਆ ਤਾਂ ਪੈ ਗਿਆ। ਧੱਕੇ ਖਾਦੇ ਕੋਈ ਫਾਇਦਾ ਹੁੰਦਾ ਨਹੀਂ, ਕੋਈ ਪੈਂਦੇ ਨਹੀਂ ਫਰਕ ਤੇ।
ਹਾਂ, ਫਰਕ ਪੈ ਗਿਆ। ਹਾਂ ਹਾਂ, ਠੀਕ ਹੈ, ਠੀਕ ਹੈ, ਠੀਕ ਹੈ ਵੀਰ।
ਠੀਕ ਹੈ।
ਕਹਿੰਦਾ ਠੀਕ ਹੈ, ਸੁਣ ਲਈ ਗੱਲ।
ਓਕੇ।
ਮਿਹਰਬਾਨੀ ਵੀਰ ਜੀ, ਧੰਨਵਾਦ।
ਠੀਕ ਹੈ ਜੀ।
ਦੋਸਤੋ, ਇਸ ਵੀਡੀਓ ਨੂੰ ਪੂਰਾ ਵੇਖ ਕੇ ਵੱਧ ਤੋਂ ਵੱਧ ਲਾਈਕ, ਕਮੈਂਟ ਅਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨ ਦੇ ਨਾਲ ਨਾਲ ਬੈਲ ਆਈਕਨ ਦੇ ਨਿਸ਼ਾਨ ਨੂੰ ਦਬਾ ਕੇ ਆਲ ਤੇ ਕਲਿੱਕ ਕਰ ਦਿਓ ਤਾਂ ਜੋ ਸਿਹਤ ਨਾਲ ਸੰਬੰਧਿਤ ਨਵੀਆਂ ਵੀਡੀਓ ਦੀ ਤੁਹਾਡੇ ਤੱਕ ਜਾਣਕਾਰੀ ਪਹੁੰਚ ਸਕੇ। ਵੀਡੀਓ ਵੇਖਣ ਵਾਸਤੇ ਆਪ ਸਭ ਦਾ ਬਹੁਤ ਬਹੁਤ ਧੰਨਵਾਦ।